ਸੁਪਰੀਮ ਟਰੈਕਟਰ ਕਾਰਪੋਰੇਸ਼ਨ ਤੇ ਨਾ ਮਹਿੰਦਰਾ ਖੜਾ ਮਿੱਤਰੋ 275। ਬਾਈ ਕਹਿੰਦਾ ਚੱਲ ਚਲਾਵੇ ਦਾ ਬੜਾ ਚੰਗਾ ਟਰੈਕਟਰ ਹੈ, ਜੇ ਕਿਸੇ ਨੇ ਲੈਣਾ ਹੈ, ਦੀਵਾਲੀ ਤੇ ਡਿਸਕਾਊਂਟ ਦੇ ਦਈਏ ਬਾਈ?
ਦੇ ਦਿਓ।
ਸਸਤੇ ਰੇਟ 'ਚ ਦੇ ਦਈਏ?
ਦੇ ਦਿਆਂਗੇ।
ਦੱਸਿਓ ਪਹਿਲਾਂ ਇਹਦੀ ਡਿਟੇਲ ਦੱਸਿਓ ਕੀ ਆ, ਮਾਡਲ ਕਿੰਨਾ ਇਹ?
1992 ਮਾਡਲ ਹੈ।
92 ਦਾ ਹੈਗਾ ਮਾਡਲ?
ਮਾਡਲ ਵੀਰੇ, ਟਰੈਕਟਰ ਸਾਰੇ ਹੀ ਰੀਜਨਲ ਆ, ਰੰਗ ਪੇਂਟ ਦਾ ਜੋ ਵੀ ਹੈ ਰੀਜਨਲ ਹੀ ਹੈ ਇਹ।
ਅੱਛਾ, ਨੰਬਰ ਇਹਦਾ ਕਿੱਥੋਂ ਦਾ ਹੋਊਗਾ?
ਪੰਜਾਬ ਦਾ ਵੀਰੇ।
ਪੰਜਾਬ ਦਾ ਨੰਬਰ। ਚੱਲ ਚਲਾਵੇ ਦਾ ਘੈਂਟ ਆ?
ਪੰਜਾਬ ਦਾ ਪੂਰਾ ਘੈਂਟ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੀ?
ਟਾਇਰ ਵੀਰੇ ਦੇ 40 45 ਪੈਸੇ ਨੇ, 40 ਕੁ ਪੈਸੇ।
ਤੇ ਰੇਟ ਵੀ ਬਸ ਆਈਂ ਕੀ ਦੱਸਦੀ, ਰੇਟ ਜਾਂ ਵੀ ਐਂ ਜੇ ਦੱਸਦੀ, ਕਿੰਨੇ ਚ ਦੇ ਦਾਂਗੇ?
ਇਹ ਆਪਾਂ 1.25 ਲੱਖ ਰੁਪਏ ਟਰੈਕਟਰ ਦੇ ਦਿਆਂਗੇ।
1 ਲੱਖ ਤੇ 25,000 ਦਾ।
25,000।
ਮਾਣ ਤਾਨ ਹੋ ਜਾਊਗਾ?
ਕਰ ਦਾਂਗੇ ਵੀਰੇ।
ਧਰਮੇ ਉਰੇ ਆ ਓਏ, ਜਾਲੀ ਦੇ ਵਿੱਚ ਵੇਟ ਵੀ ਹਲੇ ਤੱਕ ਨਾਲ ਦੇ ਨੇ ਟਰੈਕਟਰ ਦੇ, ਵੇਟ ਚੈੱਕ ਕਰਵਾਈ। ਕਿਉਂ ਭਰੀ ਪਈ ਆ ਨਾ ਸਾਰੀ ਜਾਲੀ। ਇੱਧਰ ਵੀ ਆ ਜਾ, ਅਰੇ ਮਰੋਂ ਤਾਂ ਚੈੱਕ ਕਰਵਾ ਦੇ, ਆ ਮਗਰਾੜ ਚੈੱਕ ਕਰਵਾ ਦੇ, ਅਰੇ ਹੁੱਕ ਹੱਕ ਸਾਰੀ ਦਿਖਾ ਲੈ। ਆ ਪਿੰਗਾ ਨਹੀਂ ਨਾਲ ਦੇਣਾ, ਕਈ ਸੱਜਣ ਕਹਿਣ ਵੀ ਕਦੇ ਪਤਾ ਨਹੀਂ ਆਈਂ ਸੌਦਾ ਹੋ ਜੂ, ਇਹ ਨਹੀਂ ਦੇਣਾ ਨਾਲ। ਚੁੱਪ ਕਰਕੇ ਆ ਜਾਓ, ਸ਼ਹਿਰ ਫਰੀਦਕੋਟ ਦੇ ਵਿੱਚ ਖੜੇ ਆ ਤੇ ਸਵਰਾਜ ਟਰੈਕਟਰਾਂ ਦੀ ਏਜੰਸੀ 'ਚ ਖੜੇ ਆ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਆਹ ਮਹਿੰਦਰਾ ਲੈ ਜਾਣਾ 275 ਤਾਂ ਫੋਨ ਲਾਓ ਕਰਾਂ, ਫਟਾਫਟ ਫੋਨ ਲਾਓ।